ਹੈਲੋ ਦੋਸਤੋ, ਕੀ ਹਾਲ ਚਾਲ ਹੈ ਵੀਰੇ? ਤੇ ਤੁਹਾਡਾ ਸਵਾਗਤ ਹੈ ਵੀਰੇ ਇੱਕ ਨਿਊ ਵਲੌਗ 'ਚ। ਬਹੁਤ ਦਿਨਾਂ ਬਾਅਦ ਅੱਜ ਵਲੌਗ ਬਣਨ ਲੱਗਾ ਵੀਰੇ। ਤੇ ਅੱਜ ਚੱਲੇ ਆ ਵੀਰੇ ਆਪਾਂ ਭਾਣਜੀ ਦਾ ਸਮਾਨ ਛੱਡਣ। ਆ ਵੀਰੇ ਅਲਮਾਰੀ, ਤੇ ਇੱਧਰ ਪਈ ਆ ਵੀਰੇ ਵਾਸ਼ਿੰਗ ਮਸ਼ੀਨ, ਇਹ ਹੈਗੀ LED, LCD। ਤੇ ਇੱਧਰ ਹੈਗੇ ਵੀਰੇ ਸੋਫੇ। ਹਾਂ, ਕੀ ਆ? ਕਿਹਦੇ ਆ ਸੋਫੇ ਇਹ? ਵੀਰਪਾਲ ਦੇ। ਹਾਂ, ਕਹਿੰਦੀ ਵੀਰਪਾਲ ਦੇ ਸੋਫੇ ਆ। ਦੇਖੋ, ਤੇ ਤੁਹਾਨੂੰ ਹੋਰ ਦਿਖਾਉਣਾ। ਆਹ ਪੇਟੀ ਹੈ ਵੀਰੇ। ਆ ਜੋਤੀ, ਜੋਤੀ ਦੱਸੂਗੀ, ਅੱਗੇ ਦਿਖਾਊਗੀ ਨਾਲੇ ਸਮਾਨ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅਲਮਾਰੀ ਨੂੰ ਬੰਨ੍ਹ ਦਿੱਤੇ ਸੀ ਆਹ ਨਿੰਮ, ਕਿਉਂਕਿ ਪਤਾ ਹੀ ਹੈ ਨਿੰਮ ਬੰਨ੍ਹਦੇ ਹੁੰਦੇ ਸੀ ਸਮਾਨ ਛੱਡਣ ਜਾਂਦੇ ਆ। ਤੇ ਆਪੇ ਆਪਣਾ ਸਮਾਨ ਸਾਰਾ। ਆਹ ਢੋਲ, ਇਹ ਜਗਦਾ ਬਹੁਤ ਸੋਹਣਾ ਲੱਗਦਾ ਵੀਰੇ ਜਦੋਂ ਜਗਦਾ। ਗੱਦੀਆਂ। ਕੰਬਲ ਪਏ ਐ, ਰਜਾਈਆਂ ਪਈਆਂ ਹੋਈਆਂ, ਉੱਤੇ ਬੈਗ ਸੁੱਟੇ ਪਏ ਜਵਾਕਾਂ ਨੇ। ਤੇ ਗੱਡੀਆਂ ਖੜੀਆਂ ਦੋਵੇਂ ਤੇ ਸਮਾਨ ਲੱਦਣ ਵਾਸਤੇ, ਤੇ ਸਫਾਈ ਕਰੀ ਜਾਂਦੇ ਗੱਡੀਆਂ ਦੀ। ਤੇ ਮੁਸਕਾਨ ਤੇ ਗੁਰਵੀਨ ਤਿਆਰ ਹੋ ਕੇ ਤੁਰੇ ਫਿਰਦੇ ਆ। ਵੀਰੇ, ਕਮੈਂਟ ਜ਼ਰੂਰ ਕਰਿਓ ਜਿਹਨੂੰ ਜਿਹਨੂੰ ਸਮਾਨ ਸਾਡਾ ਪਸੰਦ ਆਇਆ ਲਿੱਦਾ।
ਹੈਲੋ ਦੋਸਤੋ ਵੀਰੇ, ਕਮੈਂਟ ਜ਼ਰੂਰ ਕਰਿਓ ਵੀਰੇ, ਧੀ ਦਾ ਸਮਾਨ ਛੱਡਣ ਚੱਲੇ ਆ ਵੀਰੇ।
ਭਾਣਜੀ ਹੈ ਸਾਡੀ ਵੀਰੇ।
ਇਹ ਭਾਣਜੀ ਆ ਵੀਰੇ, ਭਾਣਜੀ ਦਾ ਸਮਾਨ ਛੱਡਣ ਚੱਲੇ ਆ ਵੀਰੇ।
ਵੀਰੇ, ਅਸੀਂ ਪਾਲੀ ਸੀ ਭਾਣਜੀ ਨੂੰ, ਮਾਮੇ ਮਾਮੀ, ਨਾਨਾ ਨਾਨੀ ਨੇ, ਤੇ ਉਹਦਾ ਸਮਾਨ ਛੱਡਣ ਚੱਲੇ ਹੋਏ ਆਂ ਅਸੀਂ ਪਿੰਡ।
ਤੇ ਓਕੇ, ਬਾਏ ਵੀਰੇ।